ਹੁਸ਼ਿਆਰਾ ਤੇ ਦੁੱਲਾ, ਮੁਕਾਬਲਾ ਸਖਤ ਹੈ, ਟੱਕਰ ਵੱਡੀ ਹੈ, ਟੱਕਰ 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 ਵੱਡੀ।
ਪੂਰੇ ਹੁਣ ਵੀ ਨਹੀਂ ਆਏ। ਆਓ ਕਬੱਡੀ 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 ਕਬੱਡੀ, ਉਹ ਭੱਜ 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 ਭੱਜ।
ਸਿਰਾ। ਦੁੱਲਾ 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 ਦੁੱਲਾ, ਲੱਖ ਦੀ ਲੱਖ ਦੀ ਪਹਿਲੀ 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 ਰੇਡ ਦੁੱਲਾ ਆ ਗਿਆ, ਪਹਿਲੀ ਰੇਡ ਦੁੱਲਾ ਆ ਗਿਆ ਤੇ ਚਾਰ ਨੇ। ਬੋਪਰ ਦਾ ਹੁਸ਼ਿਆਰਾ ਪਹਿਲੀ ਕਬੱਡੀ ਤੇ ਟੁੱਟ ਕੇ ਲੱਗ ਗਿਆ ਮੇਰੇ ਵੀਰੋ। ਹੁਸ਼ਿਆਰਾ ਤੇ ਦੁੱਲਾ, ਮੁਕਾਬਲਾ ਸਖਤ ਹੈ, ਟੱਕਰ ਵੱਡੀ ਹੈ, ਟੱਕਰ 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 ਵੱਡੀ। ਆਓ ਵਿੱਚ ਭੁਲੱਥਾਂ ਦੇ ਚੱਲਦੀ ਖੇਡ ਕਬੱਡੀ, ਆਓ ਵਿੱਚ ਭੁਲੱਥਾਂ ਦੇ। ਅਗਲੀਆਂ ਦੋ ਤੇ ਅਮਰੀਕ ਹੋ ਗਿਆ ਤੇ ਅਮਰੀਕ ਪਹਿਲੀ ਪੈ ਰਹੀ ਹੈ ਲੱਖ ਦੀ।
ਆਓ ਸਾਹਮਣੇ ਕਹਿੰਦੇ ਦੀਪ ਦਬੁਰਜੀ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਖੇਡ ਦੇ ਮੈਦਾਨ ਦੇ ਵਿੱਚ। ਚਾਰੇ ਤਿਆਰ ਬਰ ਤਿਆਰ ਨੇ ਤੇ ਚਾਰਾਂ ਦੇ ਵਿੱਚੋਂ ਦੇਖਾਂਗੇ ਵੀ ਕੌਣ ਬੱਲੇ ਬੱਲੇ ਕਰਵਾਵੇਗਾ। ਉਹ ਪਹਿਲੀ ਕਬੱਡੀ ਦੇ ਲਾ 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 Arsh Chohla ਵਾਲਾ ਬੱਲੇ ਬੱਲੇ ਕਰਵਾ ਗਿਆ। ਜਿਵੇਂ ਪਹਿਲਾਂ ਗੱਗੀ ਨੇ ਗੱਲ ਕੀਤੀ ਕਿ ਕੰਮ ਕਰ।
ਦੂਜੀ ਤੇ ਦੁੱਲਾ, ਆਓ ਭੁਲੱਥਾਂ 'ਚ ਹੁੰਦਾ ਹੱਲਾ ਗੁੱਲਾ, ਦੋ ਲੱਖ ਦੀ ਰੇਡ ਤੇ ਦੁੱਲਾ, ਭੁਲੱਥਾਂ 'ਚ ਹੁੰਦਾ ਹੱਲਾ ਗੁੱਲਾ। ਦੁੱਲਾ ਬ੍ਰਾਂਡਡ ਮੋਸਟ ਹਾਈਪ ਵਾਲਾ ਖਿਡਾਰੀ ਅੱਜ ਦੀ ਦੁਨੀਆ ਦਾ ਕਬੱਡੀ ਜਗਤ ਦਾ ਮੇਰੇ ਵੀਰੋ। ਦੁੱਲਾ ਬੱਗਿਆਂ ਵਾਲਾ, ਕਬੱਡੀ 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 ਕਬੱਡੀ। ਦੂਜੇ ਪਾਸੇ ਬੂਟਾ ਨਦਾਣੇ ਦਾ, ਆਓ ਢੋਡਿਆਂ ਵਾਲਾ ਤੇ ਨਾਲ ਦਿਆਲਪੁਰੀਆ ਸ਼ਾਕਾ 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 ਦੁੱਲਾ, ਵੱਡੀ ਟੱਕਰ ਦੁੱਲਾ ਸ਼ਾਕਾ ਦੁੱਲਾ ਦੁੱਲਾ ਸ਼ਾਕਾ ਦਿਆਲਪੁਰੀਆ। ਦੋ ਲੱਖ ਦੀਆਂ ਦੋ ਪਾ ਗਿਆ ਕਹਿੰਦੇ ਬੱਗਿਆਂ ਵਾਲਾ ਦੁੱਲਾ, ਦੋ ਲੱਖ ਦੀਆਂ ਦੋ ਪਾ ਗਿਆ ਤੇ ਮਾਈਕ ਤੇ ਅਮਰੀਕਾ।
ਉਹਦੇ ਵੀ ਕਬੱਡੀ ਪੈ ਰਹੀ ਹੈ। ਪ੍ਰੀਤ ਭੁੱਲਰ ਉੱਥੇ ਮੰਤਰੀ, ਨਾਲ ਕਿਵੇਂ ਬਰਿੰਦਰ ਰੇਟੂ, ਨਾਲ ਕਿਵੇਂ ਸੰਘੇ ਹੋਣੀ ਵੀਰ ਨੇ। ਬਹੁਤ ਵੱਡਾ ਧੰਨਵਾਦ ਹੈ ਤਪਿੰਦਰ ਪੰਨੂ, ਦੀਪ ਭਲਵਾਨ, ਕਮਲ ਪਰਮਿੰਦਰ ਪਟਵਾਰੀ, ਨਾਲ ਕਹਿੰਦੇ ਰੁਪਿੰਦਰ ਹੋਣੀ ਵੀਰ ਨੇ। ਬਹੁਤ ਵੱਡਾ ਧੰਨਵਾਦ ਬਿੰਦਰੀ ਟੰਡਿਆਲ ਹੋਣੀ। ਔਰ ਉੱਥੇ ਸਤਿਕਾਰ ਹੈ ਅਮਨਦੀਪ ਕੈਂਪਰ, ਇੱਕ ਪਿਆਰ ਦਾ ਨਾਮ ਹੈ। ਵਾਹਿਗੁਰੂ, ਇਹ ਪੂਰੇ ਸੰਸਾਰ ਦਾ ਮੇਲਾ ਹੈ, ਇਹ ਪੂਰੀ ਦੁਨੀਆ ਦਾ ਕਬੱਡੀ ਕੱਪ ਅੱਜ Bhulath ਦੇ ਵਿੱਚ ਖੇਡਿਆ ਜਾ ਰਿਹਾ। ਜਿੰਨੇ ਲੋਕ ਇੱਥੇ ਨੇ ਮੋਹਨ ਵੀਰ, ਓਨੇ ਸੜਕਾਂ ਤੇ ਤੁਰੇ ਫਿਰਦੇ ਆ। ਦਲਵੀਰ, ਓਨੇ ਹੀ ਸੜਕਾਂ ਤੇ ਤੁਰੇ ਫਿਰਦੇ ਆ। ਮਿਹਰ ਕਰੇ ਪ੍ਰਮਾਤਮਾ। ਪਹਿਲਾਂ ਪਿੰਡ 'ਚ ਮੇਲਾ ਹੋਇਆ, ਲੋਕੀ ਕਹਿੰਦੇ ਜਗ੍ਹਾ ਥੋੜੀ ਆ, ਇੱਥੇ ਪੰਦਰਾਂ ਵੀਹ ਕਿੱਲੇ ਵੱਲ ਤੇ ਪੂਰੇ ਹੁਣ ਵੀ ਨਹੀਂ ਆਏ। ਆਓ ਕਬੱਡੀ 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 ਕਬੱਡੀ, ਉਹ ਭੱਜ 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 ਭੱਜ।
ਸਿਰਾ, ਆਓ ਸਿਰਾ, ਮੇਲਾ ਲੁੱਟਣ ਨੂੰ ਫਿਰਦਾ ਉਹ ਮੁੰਡਾ ਮਾਝੇ ਦਾ, ਮੇਲਾ ਲੁੱਟਣ ਨੂੰ ਫਿਰਦਾ। ਅਰਸ਼ ਦੇ ਲਈ ਪੰਜਾਹ ਹਜ਼ਾਰ ਆ ਜੱਫੇ ਤੇ ਆ ਗਿਆ ਵਾਲਾ। ਪੰਜ ਲੱਖ, ਪੰਜ ਲੱਖ ਦੁੱਲਾ ਦੁੱਲਾ ਦੁੱਲਾ, ਬੱਗਿਆਂ ਵਾਲਾ ਦੁੱਲਾ, ਬੱਗਿਆਂ ਵਾਲਾ ਦੁੱਲਾ, ਪੰਜ ਲੱਖ ਦੀ ਬੱਲ ਵੱਲੋਂ ਰੇਡ, ਬੱਗਿਆਂ ਵਾਲੇ ਦੁੱਲੇ ਦੀ ਪੰਜ ਲੱਖ ਦੀ ਰੇਡ। ਚਿੱਟਾ ਕੁੜਤਾ ਪਜਾਮਾ ਬੱਲ ਦੇ ਜੁੱਤੀ ਇਟਲੀ ਆ ਮੇਡ। ਆਓ ਦੁੱਲੇ ਦੀ ਪਵਾ ਗਿਆ ਪੰਜ ਲੱਖ ਦੀ ਆ ਰੇਡ।
ਓ ਬਾਈ ਤਾੜੀ ਵੱਜੀ ਨੀ।
ਅੱਜ ਤਾੜੀ ਨਹੀਂ ਤਾੜਾ ਵੱਜਣਾ, ਓਏ ਥਾਪੀਆਂ ਨਹੀਂ ਥਾਪੇ ਵੱਜਣਗੇ, ਕਹਿ ਕੇ ਨਹੀਂ ਇੱਥੇ ਆਪੇ ਵੱਜਣਗੇ।
ਆਓ